ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਤਾੜੀ ਸਾਹਿਬ, ਪਾਤਸ਼ਾਹੀ ਦਸਵੀਂ। ਸੰਗਤ ਜੀ, ਅੰਮ੍ਰਿਤ ਦਾਤੇ ਪੰਥ ਦਰਦੀ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ 5 ਪੋਹ ਦੀ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਤੋਂ ਚਾਲਾ ਕੀਤਾ। ਅੰਮ੍ਰਿਤ ਵੇਲੇ ਸਰਸਾ ਨਦੀ ਨੂੰ ਪਾਰ ਕੀਤਾ। ਉੱਥੇ ਕੁਝ ਪਰਿਵਾਰ ਵਿਛੜ ਗਿਆ। ਰਸਤੇ ਵਿੱਚ ਬੇਅੰਤ ਕੌਤਕ ਕਰਦੇ ਹੋਏ 7 ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਅਤੇ 40 ਸਿੰਘਾਂ ਸਮੇਤ ਸ੍ਰੀ ਚਮਕੌਰ ਸਾਹਿਬ ਗੜ੍ਹੀ ਵਿੱਚ ਆ ਕੇ ਮੋਰਚੇ ਮੱਲ ਲਏ। ਔਰੰਗਜ਼ੇਬ ਦਾ ਭੇਜਿਆ ਜਰਨੈਲ ਖਵਾਜਾ ਮਰਦੂਦ ਨੇ 10 ਲੱਖ ਫੌਜ ਲੈ ਕੇ ਚਮਕੌਰ ਦੇ ਚੁਫੇਰੇ ਘੇਰਾ ਪਾ ਲਿਆ। ਜੰਗ ਆਰੰਭ ਹੋ ਗਈ। ਗੁਰੂ ਜੀ ਦੇ ਸਾਹਿਬਜ਼ਾਦਿਆਂ ਤੇ ਕੁਝ ਸਿੰਘ ਸੂਰਮੇ ਧਰਮ ਯੁੱਧ ਮੋਰਚੇ ਵਿੱਚ, ਸੰਗਤ ਜੀ, ਲੱਖਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹਾਦਤ ਪ੍ਰਾਪਤ ਕਰ ਗਏ। 1.25 ਲੱਖ ਸੇ ਏਕ ਲੜਾਊਂ ਦਾ ਬਚਨ ਚਮਕੌਰ ਦੇ ਯੁੱਧ ਸਮੇਂ ਹੀ ਪੂਰਾ ਕੀਤਾ। 8 ਪੋਹ ਨੂੰ ਪੰਜਾਂ ਪਿਆਰਿਆਂ ਦੀ ਅਰਜ਼ ਪ੍ਰਵਾਨ ਕਰਦੇ ਹੋਏ ਗੁਰੂ ਜੀ ਨੇ ਗੜ੍ਹੀ ਨੂੰ ਛੱਡਿਆ ਅਤੇ ਤੁਰਕਾਨੀ ਸੈਨਾ ਦੇ ਸੱਥਰ ਲਾਹੁੰਦੇ ਹੋਏ ਇਸ ਸਥਾਨ ਤੇ ਪੁੱਜੇ। ਉਸ ਸਮੇਂ ਇੱਥੇ ਪਿੱਪਲ ਦਾ ਬਹੁਤ ਹੀ ਵੱਡਾ ਦਰਖਤ ਸੀ। ਉਸ ਪਿੱਪਲ ਥੱਲੇ ਮੁਗਲਾਂ ਦੀ ਫੌਜ ਦਾ ਜਰਨੈਲ ਖਵਾਜਾ ਮਰਦੂਦ ਆਪਣੀ ਸੈਨਿਕ ਸ਼ਕਤੀ ਨਾਲ ਗੁਰੂ ਜੀ ਨੂੰ ਸ਼ਹੀਦ ਕਰਨ ਜਾਂ ਜਿੰਦਾ ਫੜ ਕੇ ਔਰੰਗਜ਼ੇਬ ਦੇ ਦਰਬਾਰ ਵਿੱਚ ਲੈ ਜਾਣ ਦਾ ਦਾਅਵਾ ਕਰਕੇ ਆਪਣਾ ਡੇਰਾ ਲਾਈ ਬੈਠਾ ਸੀ। ਪਰ ਦੂਜੇ ਪਾਸੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੰਕਾਰੀ ਖਵਾਜੇ ਮਰਦੂਦ ਨੂੰ ਤਿੰਨ ਵਾਰ ਤਾੜੀ ਮਾਰ ਕੇ ਵੰਗਾਰਿਆ। ਸੰਗਤ ਜੀ, ਇਸ ਤਰ੍ਹਾਂ ਗੁਰੂ ਜੀ ਨੇ ਆਪਣਾ ਜਾਣਾ ਪ੍ਰਗਟ ਕੀਤਾ। ਇਸ ਦੇ ਨਾਲ ਹੀ ਮੁਗਲਾਂ ਦੀ ਫੌਜ ਵਿੱਚ ਆਪਸੀ ਕਟਾ ਵੱਢੀ ਮਚ ਗਈ। ਇਸ ਸਥਾਨ ਤੇ ਇਹ ਮਹਾਨ ਕੌਤਕ ਕਰਦੇ ਹੋਏ ਸਤਿਗੁਰ ਮਾਛੀਵਾੜੇ ਵੱਲ ਨੂੰ ਜਾ ਬਿਰਾਜੇ। ਉੱਥੇ ਹੀ ਭਾਈ ਧਰਮ ਸਿੰਘ, ਭਾਈ ਦਇਆ ਸਿੰਘ ਅਤੇ ਭਾਈ ਮਾਨ ਸਿੰਘ ਗੁਰੂ ਜੀ ਨੂੰ ਮਿਲੇ। ਔਰੰਗਜ਼ੇਬ ਦੇ ਕੀਤੇ ਹੋਏ ਜ਼ੁਲਮ ਖਿਲਾਫ ਲੜੇ ਅਤੇ ਧਰਮ ਯੁੱਧ ਸਮੇਂ ਸ੍ਰੀ ਚਮਕੌਰ ਸਾਹਿਬ ਦੇ ਅੰਦਰ ਸਤਿਗੁਰੂ ਜੀ ਦਾ ਇਹ ਤਾੜੀ ਸਾਹਿਬ ਅਖੀਰਲਾ ਅਸਥਾਨ ਹੈ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।